ਦਾਸ ਨੂੰ ਹੁਕਮ ਹੋਇਆ ਆਪਣੀ ਹਾਜ਼ਰੀ ਲਗਵਾਉਣ ਦਾ। ਆਓ ਪਹਿਲਾਂ ਜਿੱਥੇ ਅਸੀਂ 350 ਸਾਲਾ Guru Teg Bahadur Sahib ji ਦਾ ਮਨਾ ਰਹੇ ਹਾਂ, ਉਸ ਇਤਿਹਾਸ ਨੂੰ ਯਾਦ ਕਰਦਿਆਂ ਇੱਕ ਸ਼ੇਰ ਆਪ ਜੀ ਨਾਲ ਸਾਂਝਾ ਕਰਨ ਜਾ ਰਿਹਾ ਕਿ ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਜੀ, ਤੁਸਾਂ ਕੌਮ ਤੇ ਕੀਤੇ ਉਪਕਾਰ ਦਾਤਾ। ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਜੀ, ਤੁਸਾਂ ਕੌਮ ਤੇ ਕੀਤੇ ਉਪਕਾਰ ਦਾਤਾ। 9 ਸਾਲ ਦੀ ਉਮਰ ਵਿੱਚ ਧਰਮ ਖਾਤਰ ਗੁਰੂ ਪਿਤਾ ਜੀ ਦਿੱਤੇ ਸੀ ਵਾਰ ਦਾਤਾ। ਹੱਥੀਂ ਤੋਰੇ ਚਮਕੌਰ ਦੀ ਗੜ੍ਹੀ ਵਿੱਚੋਂ ਸਾਹਿਬਜ਼ਾਦੇ ਅਜੀਤ ਜੁਝਾਰ ਦਾਤਾ। ਠੰਡੇ ਬੁਰਜ ਵਿੱਚ ਮਾਤਾ ਚੜ੍ਹਾਈ ਕਰ ਗਏ, ਛੋਟੇ ਚਿਣੇ ਗਏ ਵਿੱਚ ਦੀਵਾਰ ਦਾਤਾ। ਇੱਕ ਇੱਕ ਕਰਕੇ ਧਰਮ ਦੀ ਰੱਖਿਆ ਲਈ ਵਾਰ ਦਿੱਤਾ ਸੀ ਸਾਰਾ ਪਰਿਵਾਰ ਦਾਤਾ। ਨਾ ਕੋਈ ਹੋਇਆ ਤੇ ਨਾ ਹੀ ਹੋ ਸਕਦਾ ਦੀਪ ਤੁਸਾਂ ਜਿਹਾ ਵਿੱਚ ਸੰਸਾਰ ਦਾਤਾ। ਸਤਿ ਸ੍ਰੀ ਅਕਾਲ। ਨਾ ਕੋਈ ਹੋਇਆ ਤੇ ਨਾ ਹੀ ਹੋ ਸਕਦਾ ਦੀਪ ਤੁਸਾਂ ਜਿਹਾ ਵਿੱਚ ਸੰਸਾਰ ਦਾਤਾ। Guru Teg Bahadur Sahib ji ਦਾ 350 ਸਾਲਾ ਸ਼ਹੀਦੀ ਦਿਹਾੜਾ ਅਸੀਂ ਮਨਾ ਰਹੇ ਹਾਂ। ਉਸ ਪ੍ਰਸੰਗ ਵਿੱਚ ਇੱਕ ਭਾਈ ਜੈਤਾ ਜੀ, ਜਿਹੜੇ ਗੁਰੂ ਸਾਹਿਬ ਦਾ ਸੀਸ ਕਿਸ ਤਰ੍ਹਾਂ ਉਸ ਕਾਲੀ ਬੋਲੀ ਰਾਤ ਵਿੱਚ ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਕਿਸ ਤਰ੍ਹਾਂ ਉਹ ਕੱਢ ਕੇ ਲਿਆਏ ਸਨ, ਉਹ ਪ੍ਰਸੰਗ ਕਵਿਤਾ ਰੂਪ ਵਿੱਚ ਆਪ ਜੀ ਨਾਲ ਸਾਂਝਾ ਕਰਨ ਜਾ ਰਿਹਾ ਜੀ। ਧਿਆਨ ਦੇਣਾ ਉਸਤਾਦ ਜੀ ਕਿ ਚਾਂਦਨੀ ਚੌਂਕ ਦੇ ਖੁੱਲੇ ਮੈਦਾਨ ਅੰਦਰ ਨੌਵੇਂ ਪਾਤਸ਼ਾਹ ਚੌਂਕੜਾ ਮਾਰ ਬੈਠੇ। ਚਾਂਦਨੀ ਚੌਂਕ ਦੇ ਖੁੱਲੇ ਮੈਦਾਨ ਅੰਦਰ ਨੌਵੇਂ ਪਾਤਸ਼ਾਹ ਚੌਂਕੜਾ ਮਾਰ ਬੈਠੇ। ਵਾਰ ਕਰਨ ਲਈ ਗੁਰਾਂ ਦੇ ਸੀਸ ਉੱਤੇ ਸੀ ਜਲਾਦ ਵੀ ਪੂਰੇ ਤਿਆਰ ਬੈਠੇ। ਹੋਇਆ ਵਾਰ, ਸਿਰ ਧੜ ਤੋਂ ਜੁਦਾ ਹੋਇਆ, ਕੰਬ ਗਏ ਸਨ ਲੋਕ ਹਜ਼ਾਰ ਬੈਠੇ। ਤੇ ਅੱਖ ਦੀ ਫੋਰ ਵਿੱਚ ਹੀ ਭਾਈ ਜੈਤਾ ਸੀਸ ਸੰਭਾਲਣ ਲਈ ਪੱਬਾਂ ਭਾਰ ਬੈਠੇ।
ਹੋਇਆ ਵਾਰ, ਸੀਸ ਧੜ ਤੋਂ ਜੁਦਾ ਹੋਇਆ, ਕੰਬ ਗਏ ਸਨ ਲੋਕ ਹਜ਼ਾਰ ਬੈਠੇ। ਤੇ ਅੱਖ ਦੀ ਫੋਰ ਵਿੱਚ ਹੀ ਭਾਈ ਜੈਤਾ ਸੀਸ ਸੰਭਾਲਣ ਲਈ ਪੱਬਾਂ ਭਾਰ ਬੈਠੇ। ਤੇ ਕਾਲੀ ਬੋਲੀ ਹਨੇਰੀ ਦਾ ਲਾਭ ਲੈ ਕੇ ਭਾਈ ਜੈਤੇ ਨੇ ਸੀਸ ਸੰਭਾਲਿਆ ਸੀ। ਕਾਲੀ ਬੋਲੀ ਹਨੇਰੀ ਦਾ ਲਾਭ ਲੈ ਕੇ ਭਾਈ ਜੈਤੇ ਨੇ ਸੀਸ ਸੰਭਾਲਿਆ ਸੀ। ਬੁੱਕਲ ਮਾਰੀ ਸੀ ਖੇਸ ਦੀ ਜੋ ਸਿੱਖ ਨੇ, ਉਸ ਨੂੰ ਪੋਟਲੀ ਰੂਪ ਵਟਾ ਲਿਆ ਸੀ। ਤੇ ਤੇਜ਼ੀ ਨਾਲ ਫਿਰ ਉੱਥੋਂ ਨਿਕਲ ਕੇ ਤੇ ਚਾਲਾ ਆਨੰਦਪੁਰ ਸਾਹਿਬ ਨੂੰ ਪਾ ਲਿਆ ਸੀ। ਤੇ ਭੁਲੇਖੇ ਵਿੱਚ ਵੈਰੀ ਨੂੰ ਪਾਉਣ ਖਾਤਰ ਮੁਸਲਮਾਨੀ ਉਸ ਭੇਸ ਵਟਾ ਲਿਆ ਸੀ। ਭੁਲੇਖੇ ਵਿੱਚ ਵੈਰੀ ਨੂੰ ਪਾਉਣ ਖਾਤਰ ਮੁਸਲਮਾਨੀ ਉਸ ਭੇਸ ਵਟਾ ਲਿਆ ਸੀ। ਤੇ ਵਾਟ ਲਮੇਰੀ ਸੀ, ਦੂਜਾ ਸੀ ਡਰ ਸਿਰ ਤੇ, ਪਰ ਉਹ ਪਾਤਸ਼ਾਹ ਤਾਈਂ ਧਿਆਈ ਜਾਂਦਾ। ਵਾਟ ਲਮੇਰੀ ਸੀ, ਦੂਜਾ ਸੀ ਡਰ ਸਿਰ ਤੇ, ਪਰ ਉਹ ਪਾਤਸ਼ਾਹ ਤਾਈਂ ਧਿਆਈ ਜਾਂਦਾ। ਬਚਣ ਲਈ ਉਹ ਥਾਂ ਥਾਂ ਨਾਕਿਆਂ ਤੇ ਉਹ ਕੱਚੇ ਪੱਕੇ ਉਹ ਰਸਤੇ ਨੂੰ ਜਾਈ ਜਾਂਦਾ। ਨਿਸ਼ਾਨਾ ਧਾਰ ਕੇ ਸਿੱਧਾ ਆਨੰਦਪੁਰ ਦਾ ਮੰਜ਼ਲੋਂ ਮੰਜ਼ਲੀ ਉਹ ਮੰਜ਼ਲ ਮੁਕਾਈ ਜਾਂਦਾ। ਤੇ ਆਨੰਦਪੁਰ ਸਾਹਿਬ ਵਿੱਚ ਸੀਸ ਪਹੁੰਚਾਉਣ ਖਾਤਰ ਇਸ ਲਈ ਤੇਜ਼ੀ ਨਾਲ ਕਦਮ ਵਧਾਈ ਜਾਂਦਾ। ਆਨੰਦਪੁਰ ਸਾਹਿਬ ਵਿੱਚ ਸੀਸ ਪਹੁੰਚਾਉਣ ਖਾਤਰ ਇਸ ਲਈ ਤੇਜ਼ੀ ਨਾਲ ਕਦਮ ਵਧਾਈ ਜਾਂਦਾ। ਤੇ 18 ਘੰਟੇ ਉਹ ਲਗਾਤਾਰ ਚੱਲਿਆ। ਸਤਿ ਸ੍ਰੀ ਅਕਾਲ। 18 ਘੰਟੇ ਉਹ ਲਗਾਤਾਰ ਚੱਲਿਆ ਤੇ ਆਖਰ ਸਰੀਰ ਥਕਾਵਟ ਮਨਾਉਣ ਲੱਗਾ। 18 ਘੰਟੇ ਉਹ ਲਗਾਤਾਰ ਚੱਲਿਆ, ਆਖਰ ਸਰੀਰ ਥਕਾਵਟ ਮਨਾਉਣ ਲੱਗਾ। ਬਾਗਪੱਟ ਵਿਖੇ ਸ਼ੇਖ ਖਵਾਹੂਦੀਨ ਮਿਲਿਆ, ਉਹ ਗੁਰੂ ਜੀ ਦੀਆਂ ਬਾਤਾਂ ਪਾਉਣ ਲੱਗਾ। ਤੇ ਕ੍ਰਿਸ਼ਨ ਪਾਲ ਹਿੰਦੂ ਵੀਰ ਦੇ ਘਰ ਜਾ ਕੇ ਉੱਥੇ ਉਸ ਨੂੰ ਪ੍ਰਸ਼ਾਦਾ ਛਕਾਉਣ ਲੱਗਾ। ਤੇ ਪੋਟਲੀ ਖੋਲ ਕੇ ਸੀਸ ਨੂੰ ਦੇਖਿਆ ਜਦ, ਤੇ ਹੜ ਹੰਝੂਆਂ ਦੇ ਉਹ ਵਰਾਉਣ ਲੱਗਾ। ਸਤਿ ਸ੍ਰੀ ਅਕਾਲ।
ਪੋਟਲੀ ਖੋਲ੍ਹ ਕੇ ਸੀਸ ਨੂੰ ਜਦ ਦੇਖਿਆ ਜਦ, ਤੇ ਹੜ੍ਹ ਹੰਝੂਆਂ ਦੇ ਉਹ ਵਹਾਉਣ ਲੱਗਾ। ਤੇ ਅਗਲੀ ਰਾਤ ਤੜਾਵੜੀ ਪਹੁੰਚ ਕੇ ਤੇ ਰਾਤ ਕੱਟਣ ਦਾ ਉਸਨੇ ਵਿਚਾਰ ਕੀਤਾ। ਅਗਲੀ ਰਾਤ ਤੜਾਵੜੀ ਪਹੁੰਚ ਕੇ ਤੇ ਰਾਤ ਕੱਟਣ ਦਾ ਕੀਤਾ ਵਿਚਾਰ। ਇੱਥੇ ਦੇਵਾ ਰਾਮ ਜੋ ਧੋਬੀ ਦਾ ਕੰਮ ਕਰਦਾ, ਆਪਣਾ ਸੇਵਕ ਮਿਲਾਇਆ ਕਰਤਾਰ ਇੱਥੇ। ਤੇ ਨਾਲ ਚਾਵਾਂ ਦੇ ਸਿੱਖ ਨੇ ਕੀਤੀ ਸੇਵਾ, ਪਾਵਨ ਸੀਸ ਦਾ ਕੀਤਾ ਸਤਕਾਰ ਇੱਥੇ। ਤੇ ਸਾਰੀ ਰਾਤ ਉਸ ਬਾਣੀ ਦਾ ਜਾਪ ਕੀਤਾ ਤੇ ਕਰਦਾ ਸੀਸ ਦਾ ਰਿਹਾ ਦੀਦਾਰ ਇੱਥੇ। ਸਾਰੀ ਰਾਤ ਉਸ ਬਾਣੀ ਦਾ ਜਾਪ ਕੀਤਾ, ਕਰਦਾ ਸੀਸ ਦਾ ਰਿਹਾ ਦੀਦਾਰ ਇੱਥੇ। ਤੇ ਦਿਨ ਚੜ੍ਹਦੇ ਹੀ ਚੱਲ ਪਿਆ ਵੱਲ ਮੰਜ਼ਲ, ਤੇ ਵਾਟ ਵੇਗ ਦੇ ਨਾਲ ਮੁਕਾਈ ਉਸਨੇ। ਕਿਉਂਕਿ ਲੰਬਾ ਪੈਂਡਾ ਸੀ, ਅੰਮ੍ਰਿਤ ਵੇਲੇ ਉੱਠਿਆ, ਉਸੇ ਵੇਲੇ ਚੱਲ ਪਿਆ। ਤੇ ਦਿਨ ਚੜ੍ਹਦੇ ਹੀ ਚੱਲ ਪਿਆ ਵੱਲ ਮੰਜ਼ਲ, ਵਾਟ ਵੇਗ ਦੇ ਨਾਲ ਮੁਕਾਈ ਉਸਨੇ। ਕੀਤਾ ਪੜਾਅ ਅੰਬਾਲੇ ਦੇ ਕੋਲ ਜਾ ਕੇ, ਰਾਮਦੇਵ ਘਰ ਰਾਤ ਬਿਤਾਈ ਉਸਨੇ। ਸੀ ਰਮਦਾਸੀਆ ਗੁਰੂ ਦਾ ਸਿੱਖ ਪੂਰਾ, ਚਿੱਟੀ ਚਾਦਰ ਸੀ ਮੰਜੇ ਵਿਛਾਈ ਉਸਨੇ। ਤੇ ਬੜੇ ਸਤਕਾਰ ਨਾਲ ਉੱਥੇ ਹੀ ਸੀਸ ਰੱਖਿਆ, ਨਾਲ ਸਿਮਰਨ ਦੇ ਬਿਰਤੀ ਸੀ ਲਾਈ ਉਸਨੇ। ਸਤਿ ਸ਼੍ਰੀ ਅਕਾਲ। ਬੜੇ ਸਤਕਾਰ ਨਾਲ ਉੱਥੇ ਸੀ ਸੀਸ ਰੱਖਿਆ, ਨਾਮ ਸਿਮਰਨ ਚ ਬਿਰਤੀ ਸੀ ਲਾਈ ਉਸਨੇ। ਤੇ ਅਗਲੇ ਦਿਨ ਜਦ ਆਇਆ ਬਨੂੜ ਲਾਗੇ, ਦਰਗਾਹੀ ਸ਼ਾਹ ਨਾਲ ਰੱਬੀ ਮਿਲਾਪ ਹੋਇਆ। ਅਗਲੇ ਦਿਨ ਜਦ ਆਇਆ ਬਨੂੜ ਲਾਗੇ, ਦਰਗਾਹੀ ਸ਼ਾਹ ਨਾਲ ਰੱਬੀ ਮਿਲਾਪ ਹੋਇਆ। ਗੁਰੂ ਸਾਹਿਬ ਨੂੰ ਦਿਲੋਂ ਸੀ ਯਾਦ ਕਰਦਾ, ਸੀਸ ਦੇਖ ਕੇ ਡਾਢਾ ਵਿਰਲਾਪ ਹੋਇਆ। ਔਰੰਗਜ਼ੇਬ ਨੂੰ ਬਦ ਦੁਆ ਦਿੱਤੀ, ਤੈਥੋਂ ਜ਼ਿੰਦਗੀ ਦਾ ਵੱਡਾ ਪਾਪ ਹੋਇਆ। ਤੇਰਾ ਗੁਨਾਹ ਇਹ ਬਖਸ਼ਿਆ ਨਹੀਂ ਜਾਣਾ, ਭਾਵੇਂ ਲੱਖ ਵਾਰੀ ਤੈਨੂੰ ਪਸ਼ਚਾਤਾਪ ਹੋਇਆ। ਤੇਰਾ ਗੁਨਾਹ ਇਹ ਬਖਸ਼ਿਆ ਨਹੀਂ ਜਾਣਾ, ਭਾਵੇਂ ਲੱਖ ਵਾਰੀ ਤੈਨੂੰ ਪਸ਼ਚਾਤਾਪ ਹੋਇਆ। ਤੇ ਇੱਥੋਂ ਚੱਲ ਕੇ ਸਿੱਖ ਨਾਲ ਤੇਜੀ ਕੀਰਤਪੁਰ ਦੇ ਕੋਲ ਹੈ ਆਉਣ ਲੱਗਾ।
ਇੱਥੋਂ ਚੱਲ ਕੇ ਸੇਖੇ ਨਾਲ ਤੇਜੀ ਕੀਰਤਪੁਰ ਦੇ ਕੋਲ ਹੈ ਆਉਣ ਲੱਗਾ। ਇੱਥੇ ਬਾਦਸ਼ਾਹੀ ਦਾ ਨਹੀਂ ਹੈ ਹੁਕਮ ਚੱਲਦਾ, ਬੇਫਿਕਰ ਹੋ ਕੇ ਕਦਮ ਵਧਾਉਣ ਲੱਗਾ। ਬਿਬਾਨ ਗੜ੍ਹ ਆ ਕੇ ਅੱਗੇ ਸੰਦੇਸ਼ ਦਿੱਤਾ, ਦੂਰ ਦੁਰਾਡਿਓਂ ਸਿੱਖ ਵੀ ਆਉਣ ਲੱਗਾ ਤੇ ਪਾਵਨ ਸੀਸ ਦਾ ਅਦਬ ਸਤਿਕਾਰ ਕੀਤਾ, ਸੁੰਦਰ ਪਾਲਕੀ ਵਿੱਚ ਸਜਾਉਣ ਲੱਗਾ। ਸਤਿ ਸ੍ਰੀ ਅਕਾਲ। ਪਾਵਨ ਸੀਸ ਦਾ ਅਦਬ ਸਤਿਕਾਰ ਕੀਤਾ, ਸੁੰਦਰ ਪਾਲਕੀ ਵਿੱਚ ਸਜਾਉਣ ਲੱਗਾ ਤੇ ਚੁੱਕੀ ਪਾਲਕੀ ਸਿੱਖਾਂ ਨੇ ਮੋਢਿਆਂ ਤੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਤੁਰਨ ਲੱਗੇ। ਚੁੱਕੀ ਪਾਲਕੀ ਸਿੱਖਾਂ ਨੇ ਮੋਢਿਆਂ ਤੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਤੁਰਨ ਲੱਗੇ। ਵੱਧਦੇ ਜਾਂਦੇ ਨੇ ਮੰਜ਼ਲ ਦੇ ਵੱਲ ਜਿੱਦਾਂ, ਹੋਰ ਸਿੱਖ ਫਿਰ ਅਨੇਕਾਂ ਹੀ ਜੁੜਨ ਲੱਗੇ। ਸ਼ਬਦ ਗੁਰਬਾਣੀ ਦੇ ਕਈ ਨੇ ਪੜ੍ਹੀ ਜਾਂਦੇ ਤੇ ਕਈ ਬਾਣੀ ਜਪਜੀ ਦੀ ਪੜ੍ਹਨ ਲੱਗੇ। ਮਾਤਾ ਗੁਜਰੀ ਜੀ ਅਤੇ ਗੋਬਿੰਦ ਰਾਏ ਛੇਤੀ ਪਾਲਕੀ ਵੱਲ ਨੂੰ ਮੁੜਨ ਲੱਗੇ ਤੇ ਕੋਲ ਪਾਲਕੀ ਦੇ ਆਣ ਕੇ ਮਾਤ ਗੁਜਰੀ ਪਹਿਲਾਂ ਸੀਸ ਨੂੰ ਸੀ ਨਮਸਕਾਰ ਕੀਤਾ। ਕੋਲ ਪਾਲਕੀ ਦੇ ਆਣ ਕੇ ਮਾਤ ਗੁਜਰੀ ਪਹਿਲਾਂ ਸੀਸ ਨੂੰ ਸੀ ਨਮਸਕਾਰ ਕੀਤਾ। ਗੋਬਿੰਦ ਰਾਏ ਜੀ ਨੇ ਸੀਸ ਨੂੰ ਚੁੱਕ ਹੱਥੀਂ ਪਾਵਨ ਸੀਸ ਦਾ ਰੱਜ ਦੀਦਾਰ ਕੀਤਾ। ਸੀਸ ਗੰਜ ਦੇ ਪਾਵਨ ਸਥਾਨ ਉੱਤੇ ਇੱਕ ਥੜਾ ਸੀ ਫੇਰ ਤਿਆਰ ਕੀਤਾ। ਫਿਰ ਆਪ ਅੰਗੀਠਾ ਸਜਾ ਕੇ ਤੇ ਪਾਵਨ ਸੀਸ ਦਾ ਹੱਥੀਂ ਸੰਸਕਾਰ ਕੀਤਾ। ਤੇ ਭਾਈ ਜੈਤੇ ਨੂੰ ਗੁਰੂ ਗੋਬਿੰਦ ਰਾਏ ਪਾ ਗਲਵੱਕੜੀ ਪਏ ਨਿਹਾਰਦੇ ਨੇ। ਭਾਈ ਜੈਤੇ ਨੂੰ ਗੁਰੂ ਗੋਬਿੰਦ ਰਾਏ ਪਾ ਗਲਵੱਕੜੀ ਪਏ ਸਤਿਕਾਰਦੇ ਨੇ। ਰੰਗਰੇਟੇ ਗੁਰੂ ਕੇ ਆਖ ਬੇਟੇ ਲਾ ਕੇ ਸੀਨੇ ਦੇ ਨਾਲ ਦੁਲਾਰਦੇ ਨੇ। ਤੇ ਭਾਈ ਜੈਤੇ ਨੂੰ ਇੰਜ ਮਹਿਸੂਸ ਹੋਇਆ ਕਿ ਸੁੱਖ ਪਾ ਲਏ ਸਾਰੇ ਸੰਸਾਰ ਦੇ ਨੇ। ਤੇ ਭਾਈ ਜੈਤਾ ਜੀ ਨੂੰ ਨਵਾਂ ਨਾਮ ਦੇ ਕੇ ਭਾਈ ਜੀਵਨ ਜੀ ਪਏ ਪੁਕਾਰਦੇ ਨੇ। ਭਾਈ ਜੈਤਾ ਜੀ ਨੂੰ ਇੱਥੇ ਹੀ ਜਿੱਥੇ ਰੰਗਰੇਟੇ ਗੁਰੂ ਕੇ ਬੇਟੇ ਦਾ ਥਾਂ ਮਿਲਿਆ, ਉੱਥੇ ਭਾਈ ਜੀਵਨ ਸਿੰਘ ਜੀ ਗੁਰੂ ਸਾਹਿਬ ਨੇ ਆਪ ਨਾਮਕਰਨ ਕੀਤਾ। ਸੋ ਆਖਰੀ ਬੰਦ ਵੱਲ ਵਧ ਰਿਹਾ ਜੀ ਕਿ ਪੁੱਤਰ ਸੂਰਮਾ ਗੁਰੂ ਦਾ ਭਾਈ ਜੈਤਾ, ਹਰ ਇੱਕ ਸੀ ਦਿਲੋਂ ਨਿਭਾਇਆ, ਹਰ ਇੱਕ ਸੀ ਫਰਜ਼ ਦਿਲੋਂ ਨਿਭਾਇਆ ਉਸਨੇ। ਅੰਗ ਬਣ ਕੇ ਗੁਰੂ ਪਰਿਵਾਰ ਵਾਲਾ ਦੀਪ ਅੱਗੇ ਹੋ ਜ਼ੋਰ ਦਿਖਾਇਆ ਉਸਨੇ। ਸ਼ਸਤਰ ਵਿੱਦਿਆ ਵਿੱਚ ਗਿਆਨ ਪੂਰਾ, ਨਾਲ ਵੈਰੀਆਂ ਟਾਕਰਾ ਲਾਇਆ ਉਸਨੇ। ਤੇ ਭੰਗਾਣੀ ਅਤੇ ਨਦੌਣ ਦੇ ਯੁੱਧ ਅੰਦਰ ਪਹਾੜੀ ਰਾਜਿਆਂ ਤਾਈਂ ਕੰਬਾਇਆ ਉਸਨੇ। ਭੰਗਾਣੀ ਅਤੇ ਨਦੌਣ ਦੇ ਯੁੱਧ ਅੰਦਰ ਪਹਾੜੀ ਰਾਜਿਆਂ ਤਾਈਂ ਕੰਬਾਇਆ ਉਸਨੇ, ਪਹਾੜੀ ਰਾਜਿਆਂ ਤਾਈਂ ਕੰਬਾਇਆ ਉਸਨੇ। ਗੱਜ ਕੇ ਫਤਿਹ ਬੁਲਾਓ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹੁਣ ਮੈਂ ਸਨਿਮਰ ਬੇਨਤੀ ਕਰਾਂਗਾ Dr Hari Singh Jachak, ਜਿਨ੍ਹਾਂ ਦੀ ਬਦੌਲਤ ਅਸੀਂ ਹਰ ਸਾਲ ਇਕੱਠੇ ਹੁੰਦੇ ਹਾਂ ਔਰ ਇਦਾਂ ਹੀ ਲਗਾਤਾਰ ਸਮਾਗਮ, ਜੋ ਇਹ 19ਵਾਂ ਸਮਾਗਮ ਚੱਲ ਰਿਹਾ ਹੈ, ਲਗਾਤਾਰ ਸਮਾਗਮਾਂ ਵਿੱਚ ਵੱਖ-ਵੱਖ ਦੇਸ਼ਾਂ ਪ੍ਰਦੇਸ਼ਾਂ ਤੋਂ ਕਵੀ ਸਾਹਿਬਾਨ ਹਾਜ਼ਰੀਆਂ ਭਰਦੇ ਹਨ। ਸੋ ਮੈਂ ਸਨਿਮਰ ਬੇਨਤੀ ਕਰਾਂਗਾ Dr Hari Singh Jachak ਕਿ ਉਹ ਜੋ ਆਪਣੀ ਕਵਿਤਾ ਨਾਲ ਵੀ ਇੱਕ ਜ਼ਰੂਰ ਹਾਜ਼ਰੀ ਲਗਵਾਉਣ ਔਰ ਉਸ ਤੋਂ ਬਾਅਦ ਕਿ ਜੋ ਅੱਜ ਦੇ ਕਵੀ ਦਰਬਾਰ ਦੀ ਹੈ ਉਹ ਸਮਾਪਤੀ ਹੋਵੇਗੀ। ਗੱਜ ਕੇ ਫਤਿਹ ਬੁਲਾਓ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।